ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਔਰਤਾਂ ਦੇ ਰਸੋਈ ਵਿੱਚ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ। ਨੰਬਰ 1, ਚੌਲਾਂ ਨੂੰ ਬਣਾਉਂਦੇ ਸਮੇਂ ਜੇ ਉਹਨਾਂ ਵਿੱਚ 4-5 ਕੜ੍ਹੀ ਪੱਤੇ ਪਾ ਦਿੱਤੇ ਜਾਣ, ਚੌਲਾਂ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਅਤੇ ਚੌਲ ਸਵਾਦ ਬਣਦੇ ਹਨ। ਨੰਬਰ 2, ਪਿਆਜ਼ ਕੱਟਣ ਤੋਂ ਪਹਿਲਾਂ ਜੇਕਰ ਉਹਨਾਂ ਨੂੰ ਫਰਿੱਜ ਵਿੱਚ ਜਾਂ ਠੰਡੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਜਾਵੇ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਨਹੀਂ ਆਉਂਦਾ। ਨੰਬਰ 3, ਦਹੀਂ ਜਮਾਉਂਦੇ ਸਮੇਂ ਦੁੱਧ ਵਿੱਚ ਇੱਕ ਟੁਕੜਾ ਨਾਰੀਅਲ ਦਾ ਪਾ ਦਿਓ, ਇਸ ਨਾਲ ਦਹੀਂ 2-3 ਦਿਨ ਤੱਕ ਤਾਜ਼ਾ ਰਹਿੰਦਾ ਹੈ। ਨੰਬਰ 4, ਜੇ ਸਬਜ਼ੀ ਵਿੱਚ ਨਮਕ ਜ਼ਿਆਦਾ ਹੋ ਜਾਵੇ ਤਾਂ ਇਸ ਵਿੱਚ ਇੱਕ ਆਲੂ ਕੱਟ ਕੇ ਸਬਜ਼ੀ ਵਿੱਚ ਪਾ ਦਿਓ, ਇਸ ਤਰ੍ਹਾਂ ਨਮਕ ਸਹੀ ਹੋ ਜਾਵੇਗਾ। ਨੰਬਰ 5, ਭਿੰਡੀ ਦੀ ਸਬਜ਼ੀ ਬਣਾਉਣ ਸਮੇਂ ਜੇਕਰ ਭਿੰਡੀਆਂ ਆਪਸ ਵਿੱਚ ਚਿਪ ਜਾਂਦੀਆਂ ਹਨ ਤਾਂ ਸਬਜ਼ੀ ਬਣਾਉਣ ਤੋਂ ਪਹਿਲਾਂ ਭਿੰਡੀਆਂ ਉੱਪਰ ਥੋੜ੍ਹਾ ਜਿਹਾ ਬੇਸਣ ਛਿੜਕ ਲਵੋ। ਨੰਬਰ 6, ਜੇਕਰ ਰੋਟੀ ਬਣਾਉਂਦੇ ਸਮੇਂ ਸਾਡਾ ਹੱਥ ਸੇਕ ਲੱਗ ਜਾਂਦਾ ਹੈ ਤਾਂ ਉਸ ਉੱਪਰ ਬਰਫ਼ ਦਾ ਟੁਕੜਾ ਮਲ ਲਓ। ਨੰਬਰ 7, ਪੋਹਾ ਬਣਾਉਣ ਟਾਈਮ ਜੇਕਰ ਉਹ ਆਪਸ ਵਿੱਚ ਚਿਪਕ ਜਾਂਦਾ ਹੈ ਤਾਂ ਉਸ ਵਿੱਚ ਨਿੰਬੂ ਨਿਚੋੜ ਦਿਓ, ਇਸ ਤਰ੍ਹਾਂ ਉਹ ਖਿਲਿਆ ਖਿਲਿਆ ਬਣੇਗਾ। ਨੰਬਰ 8, ਜੇਕਰ ਅਸੀਂ ਕਿਸੇ ਵਜ੍ਹਾ ਕਰਕੇ ਦੁੱਧ ਨੂੰ ਫਰਿੱਜ ਵਿੱਚ ਨਹੀਂ ਰੱਖ ਪਾਏ ਤਾਂ ਉਸ ਵਿੱਚ ਇੱਕ ਹਰੀ ਇਲਾਇਚੀ ਤੋੜ ਕੇ ਉਸ ਦੇ ਵਿੱਚ ਪਾ ਦਿਓ, ਇਸ ਨਾਲ ਦੁੱਧ ਖਰਾਬ ਨਹੀਂ ਹੋਵੇਗਾ। ਨੰਬਰ 9, ਪੂਰੀਆਂ ਜਾਂ ਪਕੌੜੇ ਬਣਾਉਂਦੇ ਸਮੇਂ ਕੜਾਹੀ ਦੇ ਤੇਲ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ, ਇਸ ਤਰ੍ਹਾਂ ਪੂਰੀਆਂ ਅਤੇ ਪਕੌੜੇ ਸਵਾਦ ਬਣਨਗੇ। ਨੰਬਰ 10, ਜੇਕਰ ਮਿਰਚ ਦਾ ਅਚਾਰ ਜਲਦੀ ਖਰਾਬ ਹੋ ਜਾਂਦਾ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿਓ, ਇਸ ਨਾਲ ਮਿਰਚ ਦਾ ਅਚਾਰ ਖਰਾਬ ਨਹੀਂ ਹੋਵੇਗਾ। ਨੰਬਰ 11, ਕਾਲੇ ਛੋਲਿਆਂ ਜਾਂ ਰਾਜਮਾਂਹ ਦੀ ਸਬਜ਼ੀ ਬਣਾਉਣ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਵਿੱਚ ਭਿਉਂ ਕੇ ਥੋੜ੍ਹਾ ਜਿਹਾ ਨਮਕ ਅਤੇ ਬੇਕਿੰਗ ਸੋਡਾ ਪਾ ਦਿਓ, ਇਸ ਤਰ੍ਹਾਂ ਉਹ ਜਲਦੀ ਪੱਕ ਜਾਣਗੇ। ਨੰਬਰ 12, ਮਟਰ ਪਨੀਰ ਦੀ ਸਬਜ਼ੀ ਬਣਾਉਂਦੇ ਸਮੇਂ ਉਸ ਵਿੱਚ ਇੱਕ ਕੱਪ ਦੁੱਧ ਜਾਂ ਮਲਾਈ ਪਾ ਦਿਓ, ਇਸ ਨਾਲ ਸਬਜ਼ੀ ਸਵਾਦ ਬਣੇਗੀ। ਨੰਬਰ 13, ਜੇਕਰ ਖਾਣਾ ਬਣਾਉਂਦੇ ਸਮੇਂ ਬਰਤਨ ਜਲ ਜਾਂਦੇ ਹਨ ਤਾਂ ਉਹਨਾਂ ਵਿੱਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਅਤੇ ਸਿਰਕਾ ਪਾ ਕੇ ਰੱਖ ਦਿਓ, ਇਸ ਤਰ੍ਹਾਂ ਉਹ ਜਲਦੀ ਸਾਫ਼ ਹੋ ਜਾਣਗੇ। ਨੰਬਰ 14, ਜੇਕਰ ਕੱਟੇ ਹੋਏ ਸੇਬ ਜਲਦੀ ਕਾਲੇ ਹੋ ਜਾਂਦੇ ਹਨ ਤਾਂ ਉਹਨਾਂ ਉੱਪਰ ਥੋੜ੍ਹਾ ਜਿਹਾ ਨਿੰਬੂ ਦਾ ਰਸ ਲਗਾ ਦਿਓ, ਇਸ ਤਰ੍ਹਾਂ ਸੇਬ ਕਾਲੇ ਨਹੀਂ ਹੁੰਦੇ ਅਤੇ ਤਾਜ਼ੇ ਰਹਿੰਦੇ ਹਨ। ਨੰਬਰ 15, ਕਿਸੇ ਵੀ ਸਬਜ਼ੀ ਦੀ ਗ੍ਰੇਵੀ ਬਣਾਉਂਦੇ ਸਮੇਂ ਉਸ ਵਿੱਚ ਇੱਕ ਚਮਚ ਚੀਨੀ ਦਾ ਮਿਲਾ ਦਿਓ, ਇਸ ਤਰ੍ਹਾਂ ਗ੍ਰੇਵੀ ਦਾ ਸਵਾਦ ਦੁੱਗਣਾ ਹੋ ਜਾਵੇਗਾ, ਕਲਰ ਵੀ ਸੋਹਣਾ ਆਵੇਗਾ। ਨੰਬਰ 17, ਜੇਕਰ ਭਿੰਡੀਆਂ ਕੱਟਣ ਸਮੇਂ ਚਾਕੂ ਨਾਲ ਚਿਪਕ ਜਾਂਦੀਆਂ ਹਨ ਤਾਂ ਭਿੰਡੀਆਂ ਨੂੰ ਕੱਟਣ ਤੋਂ ਪਹਿਲਾਂ ਚਾਕੂ ਉੱਪਰ ਨਿੰਬੂ ਨੂੰ ਘਸਾ ਦਿਓ। ਨੰਬਰ 18, ਬਰਸਾਤ ਦੇ ਦਿਨਾਂ ਵਿੱਚ ਕੱਚੇ ਚੌਲਾਂ ਵਿੱਚ ਲਾਲ ਮਿਰਚ ਪਾ ਕੇ ਰੱਖਣ ਨਾਲ ਇਹਨਾਂ ਨੂੰ ਕੀੜੇ ਪੈਣ ਤੋਂ ਬਚਾਇਆ ਜਾ ਸਕਦਾ ਹੈ। ਨੰਬਰ 19, ਅੰਬ ਦਾ ਅਚਾਰ ਪਾਉਂਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਗੁੜ ਮਿਲਾ ਦਿਓ, ਇਸ ਨਾਲ ਅਚਾਰ ਦਾ ਸਵਾਦ ਦੁੱਗਣਾ ਹੋ ਜਾਵੇਗਾ। ਨੰਬਰ 20, ਹਰੀਆਂ ਮਿਰਚਾਂ ਨੂੰ ਰੱਖਣ ਤੋਂ ਪਹਿਲਾਂ ਉਹਨਾਂ ਦੀਆਂ ਡੰਡੀਆਂ ਨੂੰ ਤੋੜ ਦਿਓ, ਇਸ ਤਰ੍ਹਾਂ ਕਰਨ ਨਾਲ ਹਰੀ ਮਿਰਚ ਸਮੇਂ ਤੱਕ ਤਾਜ਼ੀ ਰਹਿੰਦੀ ਹੈ। ਮਿਕਸੀ ਜਾਂ ਗ੍ਰਾਈਂਡਰ ਦੇ ਬਲੇਡ ਤਿੱਖੇ ਕਰਨ ਲਈ ਮਹੀਨੇ ਵਿੱਚ ਇੱਕ ਵਾਰ ਇਸ ਵਿੱਚ ਨਮਕ ਪਾ ਕੇ ਚਲਾ ਦਿਓ, ਇਸ ਨਾਲ ਬਲੇਡ ਤਿੱਖੇ ਹੋ ਜਾਣਗੇ, ਕਦੇ ਵੀ ਜਾਮ ਨਹੀਂ ਹੋਣਗੇ। ਨੰਬਰ 22, ਦੁੱਧ ਨੂੰ ਉਬਾਲਣ ਤੋਂ ਪਹਿਲਾਂ ਬਰਤਨ ਦੇ ਕਿਨਾਰੇ ਘਿਓ ਲਗਾ ਦਿਓ, ਇਸ ਤਰ੍ਹਾਂ ਕਰਨ ਨਾਲ ਦੁੱਧ ਉਬਲ ਕੇ ਬਾਹਰ ਨਹੀਂ ਆਉਂਦਾ। ਨੰਬਰ 23, ਗੁਲਾਬ ਜਾਮਣ ਬਣਾਉਂਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਪਨੀਰ ਪਾਉਣ ਨਾਲ ਗੁਲਾਬ ਜਾਮਣ ਜ਼ਿਆਦਾ ਨਰਮ ਅਤੇ ਸਵਾਦ ਬਣਦੇ ਹਨ। ਨੰਬਰ 24, ਆਟੇ ਦੇ ਡੱਬੇ ਵਿੱਚ ਤੇਜ਼ ਪੱਤਾ ਰੱਖਣ ਨਾਲ ਆਟੇ ਵਿੱਚ ਨਮੀ ਨਹੀਂ ਆਉਂਦੀ ਅਤੇ ਜਲਦੀ ਖਰਾਬ ਨਹੀਂ ਹੁੰਦਾ। ਨੰਬਰ 25, ਖੀਰ ਨੂੰ ਜ਼ਿਆਦਾ ਗਾੜ੍ਹਾ ਅਤੇ ਸਵਾਦ ਬਣਾਉਣ ਲਈ ਇਸ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾ ਦਿਓ। ਨੰਬਰ 25, ਰੋਟੀ ਬਣਾਉਣ ਤੋਂ ਪਹਿਲਾਂ ਜੇਕਰ ਵੇਲਣੇ ਨੂੰ 10 ਮਿੰਟ ਫਰਿੱਜ ਵਿੱਚ ਰੱਖ ਦਿੱਤਾ ਜਾਵੇ ਤਾਂ ਇਸ ਨਾਲ ਰੋਟੀ ਨਹੀਂ ਚਿਪਕਦੀ।
ਨੰਬਰ 26, ਸੂਜੀ ਦਾ ਪ੍ਰਸ਼ਾਦ ਬਣਾਉਂਦੇ ਸਮੇਂ ਇਸ ਵਿੱਚ ਇੱਕ ਚਮਚ ਬੇਸਣ ਦਾ ਪਾ ਦਿਓ। ਇਸ ਨਾਲ ਸੂਜੀ ਦਾ ਪ੍ਰਸ਼ਾਦ ਜ਼ਿਆਦਾ ਟੇਸਟੀ ਬਣੇਗਾ। ਨੰਬਰ 27, ਜੇਕਰ ਦੁੱਧ ਰਿੜਕਦੇ ਸਮੇਂ ਇਸ ਵਿੱਚ ਚਮਚਾ ਖੰਡ ਦਾ ਪਾ ਦਿੱਤਾ ਜਾਵੇ, ਜ਼ਿਆਦਾ ਮੱਖਣ ਆਉਂਦਾ ਹੈ। ਨੰਬਰ 28, ਨਾਰੀਅਲ ਨੂੰ ਤੋੜਨ ਤੋਂ ਪਹਿਲਾਂ ਅੱਧਾ ਘੰਟਾ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਨਾਰੀਅਲ ਜਲਦੀ ਟੁੱਟ ਜਾਂਦਾ ਹੈ। ਨੰਬਰ 27, ਦੁੱਧ ਨੂੰ ਉਬਾਲਣ ਤੋਂ ਪਹਿਲਾਂ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਗਰਮ ਕਰਨ ਤੋਂ ਬਾਅਦ ਦੁੱਧ ਬਰਤਨ ਨਾਲ ਨਹੀਂ ਚਿਪਕੇਗਾ। ਨੰਬਰ 30, ਲੋਹੇ ਦੀ ਕਿਸੇ ਵੀ ਚੀਜ਼ ਨੂੰ ਜੇਕਰ ਜੰਗ ਲੱਗ ਜਾਂਦਾ ਹੈ ਤਾਂ ਪਿਆਜ਼ ਨੂੰ ਕੱਟ ਕੇ ਉਸ ਉੱਪਰ ਰਗੜ ਦਿਓ। ਇਸ ਤਰ੍ਹਾਂ ਕਰਨ ਨਾਲ ਜੰਗ ਉਤਰ ਜਾਂਦਾ ਹੈ। ਨੰਬਰ 31, ਮਸਾਲਿਆਂ ਦੇ ਡੱਬਿਆਂ ਵਿੱਚ ਥੋੜ੍ਹੇ ਜਿਹੇ ਟੁਕੜੇ ਹਲਦੀ ਦੇ ਰੱਖਣ ਨਾਲ ਮਸਾਲਿਆਂ ਨੂੰ ਕੀੜਾ ਨਹੀਂ ਲੱਗਦਾ। ਨੰਬਰ 32, ਸੂਜੀ ਨੂੰ ਲੰਮੇ ਸਮੇਂ ਤੱਕ ਰੱਖਣ ਲਈ ਇਸ ਨੂੰ ਬਿਨਾਂ ਤੇਲ ਜਾਂ ਘਿਓ ਤੋਂ ਭੁੰਨ ਕੇ ਸੂਜੀ ਨੂੰ ਡਰਾਈ ਰੋਸਟ ਕਰਕੇ ਰੱਖਣ ਨਾਲ ਕੀੜੇ ਨਹੀਂ ਲੱਗਦੇ। ਨੰਬਰ 33, ਬੇਸਣ ਦੀ ਬਰਫੀ ਬਣਾਉਣ ਤੋਂ ਪਹਿਲਾਂ ਇਸ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾ ਦਿਓ। ਇਸ ਨਾਲ ਬਰਫੀ ਦਾਣੇਦਾਰ ਤੇ ਟੇਸਟੀ ਬਣੇਗੀ। ਨੰਬਰ 34, ਜੇਕਰ ਤੁਸੀਂ ਕੀੜੀਆਂ ਤੋਂ ਪਰੇਸ਼ਾਨ ਹੋ, ਕੀੜੀਆਂ ਵਾਲੀ ਜਗ੍ਹਾ 'ਤੇ ਖੀਰੇ ਦੇ ਛਿਲਕੇ ਰੱਖ ਦਿਓ। ਇਸ ਤਰ੍ਹਾਂ ਕੀੜੀਆਂ ਨਹੀਂ ਆਉਣਗੀਆਂ। ਨੰਬਰ 35, ਕੇਲਿਆਂ ਦੇ ਗੁੱਛੇ ਨੂੰ ਟੰਗ ਕੇ ਰੱਖਣ ਨਾਲ ਕੇਲੇ ਖਰਾਬ ਨਹੀਂ ਹੁੰਦੇ। ਨੰਬਰ 36, ਜੇਕਰ ਰਸੋਈ ਵਿੱਚ ਕੰਮ ਕਰਦੇ ਸਮੇਂ ਸਾਡੀ ਚਮੜੀ ਜਲ ਜਾਂਦੀ ਹੈ ਤਾਂ ਕੇਲੇ ਨੂੰ ਮੈਸ਼ ਕਰਕੇ ਲਗਾਉਣ ਨਾਲ ਇਸ ਨੂੰ ਠੰਡਕ ਮਿਲਦੀ ਹੈ। ਨੰਬਰ 37, ਮੇਥੀ ਦੀ ਕੁੜੱਤਣ ਦੂਰ ਕਰਨ ਲਈ ਉਸ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਮੇਥੀ ਦਾ ਕੌੜਾਪਨ ਦੂਰ ਹੁੰਦਾ ਹੈ। ਨੰਬਰ 38, ਖੰਡ ਦੇ ਡੱਬੇ ਵਿੱਚ 5 ਤੋਂ 7 ਲੌਂਗ ਰੱਖਣ ਨਾਲ ਖੰਡ ਨੂੰ ਕੀੜੀਆਂ ਨਹੀਂ ਲੱਗਦੀਆਂ। ਨੰਬਰ 39, ਜੇਕਰ ਤੁਸੀਂ ਗੁੰਨੇ ਹੋਏ ਆਟੇ ਨੂੰ ਤਾਜ਼ਾ ਰੱਖਣਾ ਚਾਹੁੰਦੇ ਹੋ, ਆਟਾ ਗੁੰਨਣ ਬਾਅਦ ਇਸ ਨੂੰ ਘਿਓ ਲਗਾ ਦਿਓ। ਉਸ ਤੋਂ ਬਾਅਦ ਇੱਕ ਮਲਮਲ ਦੇ ਕੱਪੜੇ ਨਾਲ ਢੱਕ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਆਟਾ ਲੰਬੇ ਸਮੇਂ ਤੱਕ ਤਾਜ਼ਾ ਰਹਿੰਦਾ ਹੈ। ਦਾਲ ਬਣਾਉਂਦੇ ਸਮੇਂ ਜੇਕਰ ਦਾਲ ਉਬਲ ਕੇ ਬਾਹਰ ਆ ਜਾਂਦੀ ਹੈ ਤਾਂ ਇਸ ਵਿੱਚ ਇੱਕ ਚਮਚ ਘਿਓ ਦਾ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਦਾਲ ਉਬਲ ਕੇ ਬਾਹਰ ਨਹੀਂ ਆਵੇਗੀ। ਹਾਂਜੀ, ਇਹ ਸੀ ਰਸੋਈ ਵਿੱਚ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ। ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਿਓ। ਧੰਨਵਾਦ ਜੀ।